ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਬੜੀ ਖੁਸ਼ੀ ਦੀ ਗੱਲ ਦੱਸਣ ਲੱਗੇ ਆ, ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਜਦੋਂ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦੇਣ ਦਾ ਕੰਮ ਸਟਾਰਟ ਕਰ ਰਹੇ ਸੀ, ਪਹਿਲਾਂ ਸਾਰੇ ਮੁੰਡਿਆਂ ਨੇ, ਪਿੰਡ ਦਿਆਂ ਨੇ ਰਲ ਕੇ ਗਰਾਊਂਡ ਦੀ ਮੰਗ ਕੀਤੀ, ਗਰਾਊਂਡ ਛਡਾਇਆ। ਤੇ ਉਸ ਤੋਂ ਬਾਅਦ ਸਾਨੂੰ ਚਾਚਾ ਲਖਵਿੰਦਰ ਸਿੰਘ ਨੇ ਆਖਿਆ ਕਿ ਤੁਸੀਂ ਇੱਕ ਕਲੱਬ ਤਿਆਰ ਕਰੋ, ਸਾਰੇ ਮੁੰਡੇ ਯੂਥ ਵੀ ਇਕੱਠੇ ਹੋ ਕੇ ਰਹਿਣ ਤੇ ਕਲੱਬ ਤਿਆਰ ਕਰੋ। ਅਸੀਂ ਕਲੱਬ ਬਣਾਇਆ ਜੀ। ਉਸ ਤੋਂ ਬਾਅਦ ਅੱਜ ਸਾਡੀ ਜਦੋਂ ਆਪਾਂ ਨੂੰ ਆਰਥਿਕ ਪੱਖ ਤੋਂ ਲੋੜ ਹੁੰਦੀ ਆ ਤੇ ਚਾਚਾ ਜੀ ਨੇ ਸਾਡੀ 3.5 ਲੱਖ ਰੁਪਏ ਦੇ ਨਾਲ ਮਦਦ ਕੀਤੀ ਹੈ। ਉਹਨਾਂ ਨੇ ਸਾਨੂੰ 3.5 ਲੱਖ ਰੁਪਏ ਦਾ ਸਮਾਨ ਲੈ ਕੇ ਦਿੱਤਾ ਹੈ। ਕੁਝ ਸਮਾਨ ਆਹ ਆਪਣੇ ਸਾਹਮਣੇ ਆ ਤੇ ਬਾਕੀ ਕੁਝ ਸਮਾਨ ਆ ਰਿਹਾ, ਅਜੇ ਆਰਡਰ ਕੀਤਾ ਹੋਇਆ ਏ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਚਾਚਾ ਜੀ ਦਾ ਤੇ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ, ਤੁਹਾਡੀ ਸਾਰੀ ਫੈਮਿਲੀ ਪਿੰਡ ਬਾਰੇ ਬਹੁਤ ਸੋਚਦੀ ਹੈ। ਇਸ ਮੁਕਾਮ ਤੇ ਜਾ ਕੇ ਵੀ ਜਦੋਂ ਬੰਦਾ ਜੜ੍ਹਾਂ ਨਾਲ ਜੁੜਿਆ ਰਹਿੰਦਾ ਹੈ ਤੇ ਬਹੁਤ ਖੁਸ਼ੀ ਹੁੰਦੀ ਸਾਰਿਆਂ ਨੂੰ। ਤੇ ਅੱਜ ਅਸੀਂ ਇਸੇ ਖੁਸ਼ੀ ਦੇ ਵਿੱਚ ਬਾਬਾ ਜੀ ਦਾ ਸਨਮਾਨ ਕਰਨ ਜਾ ਰਹੇ ਹਾਂ ਗੋਪੀ। ਤੇ ਅਸੀਂ ਬਹੁਤ ਆਪਦੇ ਆਪ ਨੂੰ ਵਡਭਾਗੀ ਮੰਨਦੇ ਹਾਂ। ਤੇ ਇਸ ਤਰ੍ਹਾਂ ਚਾਚਾ ਜੀ ਕਹਿ ਰਹੇ ਆ ਕਿ ਅੱਗੇ ਵੀ ਤੁਸੀਂ ਕੰਮ ਏਕਾ ਬਣਾ ਕੇ ਰੱਖੋ ਮੁੰਡੇ ਸਾਰੇ, ਤੇ ਹੋਰ ਵੀ ਤੁਹਾਡੀ ਇਸੇ ਤਰ੍ਹਾਂ ਮਦਦ ਕਰਦੇ ਰਵਾਂਗੇ, ਸਹਾਇਤਾ ਜਿਵੇਂ ਵੀ ਲੋੜ ਹੋਊਗੀ ਕਿਸੇ ਵੀ ਪੱਖ ਤੋਂ ਅਸੀਂ ਮਦਦ ਕਰਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜੋ।